ਹੁਣ ਆਪਾਂ ਚੱਲੇ ਆਂ ਸਾਗ ਤੋੜਨ। ਆਹ ਸੀ ਆਪਣੇ ਕੋਲੇ ਝੋਲਾ, ਇਹਦੇ ਚ ਪਾ ਲਾਂਗੇ। ਆਹ ਆਪਣਾ ਕਰੀ ਜਾਂਦੇ ਆ ਸਪਰੇਅ। ਆਹ ਸਰ੍ਹੋਂ ਆਪਣੀ ਲਾਈ ਵੀ ਆ, ਜਿਵੇਂ ਅੱਗੇ ਲਾਉਂਦੇ ਹੁੰਦੇ ਸੀਗੇ ਵੱਟਾਂ ਤੇ ਓਲੀਆਂ ਕੱਢ ਕੇ, ਕੀ ਕਹਿੰਦੇ ਹੁੰਦੇ ਇਹਨੂੰ। ਆਹ ਆਪਣੀ ਕਣਕ ਆਉਂਦੀ ਆ, ਮਾਰੋ ਮਾਰ ਕਰਦੀ। ਠੀਕ ਆ, ਵਧੀਆ। ਵੇਖ ਕੇ ਦੱਸੋ ਮਾੜਾ ਜਿਹਾ, ਕਮੈਂਟ ਕਰਕੇ ਵੀ ਦੱਸਿਆ ਕਰੋ ਮਾੜਾ ਜਿਹਾ ਕੋਈ ਨਾ ਕੋਈ ਵੀ ਕਿੱਦਾਂ ਲੱਗੀ ਤੁਹਾਨੂੰ ਕਣਕ ਆਪਣੀ। ਆਹ ਵੇਖ ਲਓ, ਐਂ ਵਾਇਲ ਕਰ ਦਿੰਨੇ ਆਪਾਂ। ਆਹ ਗਵਾਂਢੀਆਂ ਦੀ ਕਣਕ ਆ। ਝੋਲਾ ਲੈ ਕੇ ਚੱਲੇ ਆ ਤੇ ਕਣਕ ਵੇਖਦੇ ਆ ਤਾਂ ਸਪਰੇਅ ਕਰੀ ਜਾਂਦਾ ਵਾ ਜਿੰਦਰ, ਠੀਕ ਆ। ਮੌਸਮ ਆਪਣੇ ਬੱਦਲਵਾਈ ਹੋਈ ਵੀ ਆ ਤੇ ਪਤਾ ਨਹੀਂ ਮੀਂਹ ਕਣੀ ਪਊ ਕਿ ਨਹੀਂ ਪਊ। ਬਾਕੀ ਆਲੂਆਂ ਦੀ ਤਿਆਰੀ ਆ, ਆਲੂਆਂ ਦੇ ਛੇਜੇ ਵੱਢੇ ਪਏ ਆ ਆਪਣੇ ਗਵਾਂਢ, ਉਹ ਵੀ ਤਿਆਰੀ ਕਰੀ ਜਾਂਦੇ ਆ ਆਲੂ ਵੱਢਣ ਦੀ। ਖਾਲ ਖੂਲ ਘੜਿਆ ਹੋਇਆ ਜਿਹਦੇ ਵਿੱਚ ਦੀ ਤੁਰ ਕੇ ਆ ਰਹੇ ਆ, ਘਾਹ ਘੂ ਜਮਾਂ ਨਹੀਂ। ਆਹ ਆਪਣੇ ਆਲੂ ਆ ਗਏ ਆ। ਆਹ ਤੁਸੀਂ ਆਲੂ ਵੇਖ ਕੇ ਦੱਸੋ, ਆਹ ਜਿਹੜਾ ਉੱਤੋਂ ਆ ਛੇਜਾ ਵੱਢਿਆ, ਇਹ ਮਸ਼ੀਨ ਨਾਲ ਵੱਢਿਆ ਵਾ, ਬੰਦਿਆਂ ਨੇ ਨਹੀਂ ਕੁਛ ਕੀਤਾ ਇਹਦੇ ਚ। ਆਹ ਵੇਖ ਲਓ, ਜਿਹੜੀ ਮਸ਼ੀਨ ਆਈ ਆ ਨਾ ਆਲੂਆਂ ਵਾਲੀ, ਉਹਦੇ ਨਾਲ ਵੱਢਿਆ ਵਿਆ ਛੇਜਾ। ਤੁਹਾਨੂੰ ਕਿਵੇਂ ਲੱਗਦਾ? ਆਹ ਵੇਖੋ, ਉੱਤੋਂ ਉੱਤੋਂ ਐਂ ਵੱਢਿਆ ਤਾਂ ਨਹੀਂ, ਯਾਨੀ ਕਿ ਤੋੜ ਕੇ ਜੇ ਲੈ ਜਾਂਦੀ ਆ ਇੱਕ ਹਿਸਾਬ ਦੀ। ਤੇ ਆਹ ਆਪਣਾ ਇੱਥੇ ਸਪਰੇਅ ਮਾਰੀ ਵੀ ਆ, ਇੱਥੋਂ ਤੱਕ ਆਪਣਾ ਖਾਲ ਆਉਂਦਾ ਵਾ, ਇਹ ਨਹੀਂ ਘੜਿਆ ਹੈਗਾ। ਆਹ ਕਣਕ ਜੀ ਇੱਥੇ ਮਾੜੀ ਜਿਹੀ ਐਂ ਖਰਾਬ ਹੋ ਗਈ ਸੀਗੀ ਤੇ ਜਿੰਦਰ ਉਹ ਫਿਰਦਾ ਸਪਰੇਅ ਕਰਦਾ। ਠੀਕ ਆ, ਬਾਕੀ ਆਲੂਆਂ ਤੇ ਜ਼ਰੂਰ ਨਿਗਾਹ ਮਾਰ ਕੇ ਦੱਸਿਓ। ਕਾਫੀ ਚਿਰ ਹੋ ਗਿਆ ਜੋ ਰੇਹ ਵਾਲੀ ਵੀਡੀਓ ਤੋਂ ਬਾਅਦ ਆਪਾਂ ਬਣਾਈ ਅੱਜ ਆ, ਤੇ ਰੈਗੂਲਰ ਬਣਾਉਣ ਦੀ ਬਹੁਤ ਕੋਸ਼ਿਸ਼ ਕਰਦੇ ਆ ਵੀ ਰੈਗੂਲਰ ਵੀਡੀਓ ਬਣਾਈ ਜਾਵੇ, ਕਿਉਂਕਿ ਬਹੁਤ ਚਿਰ ਹੋ ਗਿਆ। ਹੁਣ ਕੰਮ ਖਿੱਚਣਾ ਵਾ, ਹੁਣ ਵੀਡੀਓ ਹੋਰ ਵੀ ਬਣਾਉਣ ਜਾਇਆ ਕਰਾਂਗੇ। ਕਿਸੇ ਦੀ ਮਸ਼ਹੂਰੀ ਵਾਲੇ ਦੀ, ਕੋਈ ਗੱਡੀ ਵੇਚਣੀ ਆ, ਕੋਈ ਮੱਝ ਵੇਚਣੀ ਆ, ਹੁਣ ਹਰ ਇੱਕ ਪ੍ਰਕਾਰ ਦੀ ਵੀਡੀਓ ਬਣਾਇਆ ਕਰਨੀ ਆ ਆਪਾਂ। ਕੰਮ ਖਿੱਚ ਕੇ ਰੱਖਣਾ ਮਾੜਾ ਜਿਹਾ, ਹੁਣ ਬਹੁਤ ਹੋ ਗਿਆ ਢਿੱਲਾ ਕੰਮ। ਠੀਕ ਆ, ਇੱਥੋਂ ਆਪਣਾ ਗੁਰਦੁਆਰਾ ਸਾਹਿਬ ਵਧੀਆ ਸਿੱਧਾ ਉਹ ਵੀ ਜਾਓ, ਆਹ ਦਰਸ਼ਨ ਕਰ ਸਕਦੇ ਆ, ਇੱਥੋਂ ਹੀ ਦਰਸ਼ਨ ਹੁੰਦੇ ਆ। ਬਾਕੀ ਜਿੰਦਰ ਦੇ ਦਰਸ਼ਨ, ਜਿੰਦਰ ਇੱਧਰ ਆ, ਉਹ ਦੇ ਸਪਰੇਅ ਤੇ ਸਪਰੇਅ ਕਰੀ ਜਾਂਦਾ। ਝੋਲਾ ਉਹਨੇ ਭਰਨਾ ਜਿਹੜਾ ਮੈਂ ਲਈ ਫਿਰਦਾ ਵਾਂ ਖਾਲੀ। ਠੀਕ ਆ, ਇੱਧਰ ਉਹੀ ਆ ਟਰੈਕਟਰ ਨਾਲ, ਟਰੈਕਟਰ ਵਾਲੀ ਮਸ਼ੀਨ ਵੀ ਆ ਇਹ, ਕਿਹੜਾ ਵੱਡੀ ਸਾਰੀ ਆਉਂਦੀ ਆ। ਆਹ ਕੱਲ੍ਹ ਮੈਂ ਵੇਖੀ ਜਾਂਦਾ ਸੀਗਾ ਵੀ ਇਹ ਕਰੀ ਜਾਂਦੇ ਆ ਕੁਛ, ਉਹ ਆਲੂਆਂ ਤੇ ਹੀ ਫਿਰ ਕੀਤਾ ਵਾ। ਆ ਸਾਰਿਆਂ ਤੇ ਕਰਤਾ ਜਿੰਨਾ ਜਿੱਥੇ ਤੱਕ ਨਿਗਾਹ ਵੱਜਦੀ ਆ। ਹੁਣ ਬਸ ਲੇਬਰ ਦਾ ਕੰਮ ਇੱਕ ਹਿਸਾਬ ਨਾਲ ਖਤਮ ਹੀ ਹੋਈ ਜਾਂਦਾ।
ਜਿਵੇਂ ਜਿਵੇਂ ਹੁਣ ਸੰਦ ਹੋਰ ਆਈ ਜਾਂਦੇ ਆ ਨਾ, ਲੇਬਰ ਦਾ ਕੰਮ ਖਤਮ ਹੁੰਦਾ ਜਾਂਦਾ ਵਾ। ਉਹਨਾਂ ਨੇ ਵੀ ਮਜ਼ਦੂਰੀ ਕਰਨੀ, ਉਹਨਾਂ ਨੇ ਵੀ ਹਨਾ ਕੋਈ ਨਾ ਕੋਈ ਕੰਮ ਤਾਂ ਚਾਹੀਦਾ ਮਿਲਣਾ। ਹੁਣ ਖੇਤਾਂ 'ਚੋਂ ਕੰਮ ਵੀ ਘਟ ਜੂਗਾ, ਉੱਦਾਂ ਮਨਰੇਗਾ ਵੀ ਬੰਦ ਹੋਈ ਪਈ ਆ ਤੇ ਫਿਰ ਮਜ਼ਦੂਰ ਕੀ ਕਰਨਗੇ ਹਨਾ? ਵਿਹਲੇ ਬਹਿਣ ਵਾਲੀ ਗੱਲ ਹੀ ਹੋਈ ਪਈ ਆ। ਉੱਤੋਂ ਮਹਿੰਗਾਈ ਵਧੀ ਜਾਂਦੀ ਆ, ਕਈ ਪ੍ਰਕਾਰ ਦੀਆਂ ਟੈਨਸ਼ਨਾਂ ਵਾ। ਆਪਾਂ ਨੂੰ ਤਾਂ ਚੱਲ ਆਪਣੇ ਕੋਲੇ ਪੈਲੀਆਂ ਪੱਠੇ ਆ, ਉਹਨਾਂ ਕੋਲੇ ਕੀ? ਉਹਨਾਂ ਨੇ ਤਾਂ ਵਿਚਾਰਿਆਂ ਨੇ ਕਰਕੇ ਹੀ ਖਾਣੀ ਆ। ਰੁਜ਼ਗਾਰ ਉਹਨਾਂ ਦੇ ਹੱਥੋਂ ਹਰ ਇੱਕ ਪ੍ਰਕਾਰ ਦਾ, ਯਾਨੀ ਕਿ ਮੇਰੇ ਹਿਸਾਬ ਨਾਲ ਤਾਂ ਨਿਕਲ ਹੀ ਜਾਂਦਾ ਵਾ। ਖੇਤਾਂ 'ਚ ਕੰਮ ਕਰਨ ਵਾਲਾ ਰਹਿ ਕਿਹੜਾ ਜਾਣਾ ਵਾ? ਝੋਨੇ ਭਈਏ ਲਾ ਜਾਂਦੇ ਆ, ਬਾਹਲਾ ਭਈਆ ਖਾਨਾ ਆਉਂਦਾ ਆਪਣੇ ਹਨਾ। ਝੋਨਾ ਉਹਨਾਂ ਬਿਨਾਂ ਨਹੀਂ ਲੱਗਦਾ ਗਾ, ਝੋਨਾ ਉਹ ਲਾ ਕੇ ਜਾਂਦੇ ਆ। ਆਲੂ ਸੀਗੇ, ਆਲੂ ਵਾਲੀ ਮਸ਼ੀਨ ਆ ਗਈ, ਛੇਜਾ ਇਹਨਾਂ ਨੇ ਵੱਢ ਦੇਣਾ ਵਾ। ਹੱਥੀਂ ਕਣਕ ਆਪਾਂ ਵੱਢਦੇ ਨੀ ਗੇ, ਉਹ ਵੀ ਮਸ਼ੀਨ ਨੇ ਵੱਢਣੀ ਆ। ਤੇ ਮਨਰੇਗਾ ਊਂ ਬੰਦ ਹੋਣ ਦੇ ਕਿਨਾਰੇ ਤੇ ਹੀ ਆ। ਤੇ ਆਪਣਾ ਦੱਸੋ ਵੀ ਮਜ਼ਦੂਰ ਫਿਰ ਕਿਵੇਂ ਰੋਟੀ ਖਾਊਗਾ? ਮਜ਼ਦੂਰ ਕੀ ਕਰੂਗਾ ਇਹਦੇ 'ਚ ਦੱਸੋ? ਹੈ ਕੋਈ ਹੱਲ ਮਜ਼ਦੂਰ ਕੋਲੇ? ਵਿਹਲੇ ਰਹਿਣਗੇ ਵਿਚਾਰੇ, ਜਾਂ ਅਰਬ ਦੇਸ਼ ਕੋਈ ਵੇਖਣਗੇ, ਕੋਈ ਦੁਬਈ, ਕੋਈ ਦੋਹਾ ਕਤਰ, ਫਿਰ ਇੱਧਰ ਨੂੰ ਭੱਜਣਗੇ। ਹੁਣ ਇੱਥੇ ਤਾਂ ਕੋਈ ਕੰਮ ਹੀ ਨਹੀਂ ਰਿਹਾ ਹੈਗਾ। ਆਪਣੇ ਜ਼ਿਮੀਂਦਾਰ ਜਿਹੜੇ ਭਾਈਚਾਰਾ ਆਪਣੇ, ਆਪਣੇ ਕੋਲੇ ਨਹੀਂ ਕੋਈ ਕੰਮ ਰਿਹਾ ਤਾਂ ਫਿਰ ਮਜ਼ਦੂਰ ਵੀ ਕੀ ਕਰਨਗੇ ਹਨਾ? ਏਦਾਂ ਵਾ ਗੱਲਾਂ ਬਾਤਾਂ। ਚੱਲ ਆਪਾਂ ਜਿੰਦਰ ਦੀ ਵੇਟ ਕਰਦੇ ਸੀਗੇ, ਉਹ ਢੋਲੀ ਮੁੱਕ ਜਾਣੀ ਆ। ਜਿੰਨੀਆਂ ਗੱਲਾਂ ਕੀਤੀਆਂ ਆਪਾਂ ਕੀਤੀਆਂ ਸਹੀ ਆ। ਗੱਲਾਂ ਦੇ ਤੰਤ ਤਾਂ ਕੋਈ ਹੈਗਾ ਨਾ, ਆਪਾਂ ਕੋਈ ਫਾਲਤੂ ਗੱਲ ਨਹੀਂ ਨਾ ਕੀਤੀ ਹੈਗੀ। ਵੀ ਮਜ਼ਦੂਰ ਦੱਸੋ ਫਿਰ ਕੀ ਕਰੇ ਮਜ਼ਦੂਰ, ਕਿਹੜਾ ਕੰਮ ਕਰੇ ਮਜ਼ਦੂਰ ਦੱਸੋ? ਕੋਈ ਫਿਕਸ ਹੀ ਨਹੀਂ ਕੰਮ ਉਹਦਾ ਵੀ ਕੀ ਕਰੂਗਾ। ਸਾਗ ਟੁੱਟਦਾ ਵੀ ਦੇਖੋ। ਹੁਣ ਮਜ਼ਦੂਰ ਫਿਰ ਸਾਗ ਤੋੜਨਗੇ। ਬਈ ਵੀਡੀਓ ਨਾ ਬਣਾ ਮੇਰੀ ਸਾਗ ਤੋੜਦੇ ਦੀ। ਸਬੂਤ ਤਾਂ ਚਾਹੀਦਾ ਕੋਈ ਨਾ ਕੋਈ ਯਾਰ। ਕਹਿੰਦਾ ਸਾਗ ਕਿਹਨੇ ਤੋੜਿਆ ਦੱਸ ਸਕਦੇ ਬਾਈ, ਜਿੰਦਰ ਤੋੜ ਕੇ ਲੈ ਕੇ ਗਿਆ ਵਾ, ਆਪਾਂ ਨੂੰ ਤਾਂ ਪਤਾ ਨਹੀਂ। ਲੈ ਬਈ, ਸਾਗ ਤਾਂ ਤੋੜ ਲਿਆ, ਹੁਣ ਸਾਡਾ ਝੋਲਾ ਥੋੜਾ ਰਹਿ ਗਿਆ। ਹਜੇ ਤਾਂ ਥੋੜਾ ਤੋੜਿਆ ਵਾ। ਮੰਤਰੀਆਂ ਨੂੰ ਨੀ ਫੁੱਲ ਜੇ ਦਿੰਦੇ ਹੁੰਦੇ ਆਪਾਂ ਬੁੱਕੇ। ਆਹ ਲੈ ਵੀ ਆਪਣਾ ਬੁੱਕੇ। ਹੁਣ ਮੈਂ ਵੀ ਪੱਠੇ ਪਾਉਂਦਾ ਜਾ ਕੇ। ਪਾਲਕ ਮੈਂ ਝੋਲੇ 'ਚ ਪਾ ਕੇ ਲੈ ਜਾਊਂਗਾ। ਆਹ ਲਓ ਵੀ ਆਪਾਂ ਸਾਗ ਤੋੜ ਕੇ ਲਈ ਜਾਂਦੇ, ਜਿਵੇਂ ਬੁੱਕੇ ਨਹੀਂ ਲਈ ਜਾਂਦੇ ਹੁੰਦੇ ਹੈਗੇ। ਆ ਵੀ ਦਿਖਦਾ ਵਾ ਕਿ ਨਹੀਂ ਦਿਖਦਾ ਹੈਗਾ? ਮੈਨੂੰ ਕਿਹੜਾ ਦੀਂਹਦਾ ਉਹਦੇ ਚ ਕੈਮਰੇ 'ਚ। ਆਹ ਤੇ ਬੁੱਕੇ ਜਵਾਕ ਵਾਂਗੂ ਚੱਕਿਆ ਵਿਆ। ਉੱਥੋਂ ਆਪਾਂ ਹੁਣ ਪਾਲਕ ਪੂਲਕ ਤੋੜ ਕੇ ਲੈ ਚੱਲਦੇ ਆ, ਠੀਕ ਆ। ਤੇ ਆਪਣਾ ਸਾਗ ਤਿਆਰ ਆ ਤੇ ਖਾਓ ਫਿਰ ਚਾਰ ਦਿਨ ਜਾਂਦੇ ਸਿਆਲਾਂ ਦਾ ਸਾਗ।
ਤੋਹਫਾ
ਲੈ ਸਾਗ ਨੂੰ। ਸਾਗ ਤਾਂ ਮਿਲਣਾ ਨੀ ਗਾਂਹ ਜਾ ਕੇ, ਗਰਮੀਆਂ 'ਚ ਲੱਭਿਆ ਕਰਨਗੇ ਲੋਕ। ਵਿੱਚ ਜੇ ਵਿਆਹਾਂ 'ਚ ਬਹੁਤ ਇਹਦਾ ਹੋ ਗਿਆ ਸੀਗਾ। ਸਾਈਡ ਤੇ ਦੇਸੀ ਢਾਬਾ ਲਾਇਆ ਜੀ ਸਾਰੇ। ਮੱਕੀ ਦੀ ਰੋਟੀ ਤੇ ਸਾਗ ਤੇ ਲੋਕੀ ਐਂ ਡਿੱਗਦੇ ਸੀ ਜਿਵੇਂ ਕਿਤੇ ਦੇਖੀ ਨਹੀਂ ਹੁੰਦੀ, ਕਿਤੇ ਖਾਧੀ ਨਹੀਂ ਹੁੰਦੀ ਘਰੇ ਰੋਟੀ। ਮੱਕੀ ਦੀ ਰੋਟੀ ਖਾਂਦੇ ਆ। ਵਧੀਆ ਸਗੋਂ ਸਮਾਨ ਘੱਟ ਲੱਗਦਾ ਸੀਗਾ ਵਿਆਹ ਵਾਲਿਆਂ ਦਾ। ਮੱਕੀ ਦੀ ਰੋਟੀ ਵੀ ਖਾ ਲੈਂਦੇ ਸੀ ਲੋਕੀ ਤੇ ਸਾਗ ਖਾ ਕੇ ਘਰੇ ਆ ਜਾਂਦੇ ਸੀ। ਜਿਹੜੇ ਉਹੋ ਜਿਹੇ ਹੁੰਦੇ ਆ ਮੇਰੇ ਵਰਗੇ, ਅਗਲਾ ਕਹਿੰਦਾ ਪੈਸੇ ਪਾਏ ਆ ਜਾਂ 500 ਪਾਇਆ ਜਾਂ 1000, ਪੂਰਾ ਕਰਨਾ ਵਾ, ਫਿਰ ਉਹ ਪੂਰਾ ਬਹੁਤ ਤਰੀਕੇ ਨਾਲ ਕਰਦੇ ਆ। ਮੈਂ ਵੇਖੇ ਪਲੇਟਾਂ ਭਰ ਭਰ ਖਾਂਦੇ ਲੋਕ। ਘਰੇ ਆ ਕੇ ਭਾਵੇਂ ਬਿਮਾਰ ਹੋ ਜਾਣ, ਕੇਰਾਂ ਚੱਕਦੇ ਆ ਫੱਟੇ। ਲਓ ਮੋਟਰ ਤੇ ਆ ਗਏ, ਹੁਣ ਆਪਾਂ ਪਾਲਕ ਪੂਲਕ ਵੀ ਤੋੜ ਲਈਏ। ਇੰਨੀ ਕੁ ਟੁੱਟੀ ਫੁੱਟੀ ਜਿਹੀ, ਜਿੰਨੀ ਕੁ ਟੁੱਟੀ ਉਨੀ ਕੁ ਤੋੜ ਲੈਂਦੇ ਆ। ਧਨੀਆ ਵੀ ਮਾੜਾ ਮੋਟਾ ਜਿਹਾ ਹੀ ਆ, ਜਿੰਨਾ ਕੁ ਹੈਗਾ ਤੋੜ ਕੇ ਤੇ ਫਿਰ ਆਪਾਂ ਚੱਲਦੇ ਆ ਘਰੇ।
ਚਲੋ ਜੀ, ਹੁਣ ਆਪਾਂ ਸਾਗ ਵੀ ਤੋੜ ਲਿਆ। ਆਹ ਵੇਖ ਲਓ, ਆਹ ਪਾ ਲਿਆ ਝੁਰੰਗੇ 'ਚ ਤੇ ਆਹ ਟੰਗ ਲਿਆ। ਜਿੰਦਰ ਵੀ ਗਿਆ, ਠੀਕ ਆ, ਉਹ ਤਾਂ ਉੱਧਰ ਵੀ ਪਹੁੰਚ ਗਿਆ ਹੋਣਾ ਵਾ। ਤੇ ਆਪਾਂ ਹੁਣ ਵੱਢ ਲਈਏ ਪੱਠੇ। ਆ ਪੱਠੇ ਕਹੀ ਜਾਂਦਾ ਵਾ ਜਿੰਦਰ ਪੱਠੇ ਵੱਢਦਾ ਤਾਂ ਆਪਾਂ ਤਾਂ ਹੁਣ ਘਰੇ ਚੱਲੇ ਆ। ਆਪਾਂ ਚੱਲੇ ਹੁਣ ਘਰੇ, ਠੀਕ ਆ, ਤੇ ਮਿਲਦੇ ਆ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤਾਂ ਮਿਲਦੇ ਆ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ।